ਜੇ ਤੁਹਾਡਾ ਬੱਚਾ ਕਿਸੇ ਨਾ ਕਿਸੇ private school ਵਿੱਚ ਪੜ੍ਹਦਾ ਹੈ, ਤਾਂ ਇਹ ਵੀਡੀਓ ਵੇਖਣਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ ਵੀਡੀਓ ਵਿੱਚ ਉਹ ਜਾਣਕਾਰੀ ਦੇ ਰਹੇ ਹਾਂ ਜੋ ਕਿ ਅੱਜ ਤੱਕ ਤੁਹਾਨੂੰ ਕਦੇ ਵੀ ਕਿਤੇ ਵੀ ਸੋਸ਼ਲ ਮੀਡੀਆ ਤੇ ਪੂਰੀ ਨਹੀਂ ਮਿਲੇਗੀ। ਸਾਡੀ ਕੋਸ਼ਿਸ਼ ਹੈ ਕਿ ਇਸ ਵਿਸ਼ੇ ਨਾਲ ਸੰਬੰਧਿਤ ਜਾਣਕਾਰੀ ਪੂਰੀ ਦੀ ਪੂਰੀ ਹੀ ਤੁਹਾਨੂੰ ਦਈਏ, ਪਰ ਇਸ ਦੇ ਵਿੱਚ ਸਾਨੂੰ 8 ਤੋਂ 10 ਵੀਡੀਓ ਹੋਰ ਬਣਾਉਣੀਆਂ ਪੈ ਸਕਦੀਆਂ ਹਨ। ਇਸ ਲਈ ਕਿਰਪਾ ਕਰਕੇ ਸਾਡੇ ਨਾਲ ਜੁੜੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਹੀ ਅੱਡ-ਅੱਡ ਵਿਸ਼ਿਆਂ ਨਾਲ ਸੰਬੰਧਿਤ ਵੀਡੀਓ ਦੇ ਵਿੱਚ ਦੇਵਾਂਗੇ। ਚਲੋ ਸ਼ੁਰੂ ਕਰਦੇ ਹਾਂ। ਭਾਰਤ ਵਿੱਚ ਜਿੰਨੇ ਵੀ private school ਹਨ, ਸਾਰੇ ਹੀ ਕਿਸੇ ਨਾ ਕਿਸੇ ਐਨਜੀਓ, ਸਮਾਜ ਭਲਾਈ ਸੰਸਥਾ ਨਾਲ ਸੰਬੰਧਿਤ ਹਨ ਤੇ ਕੋਈ ਵੀ ਸੰਸਥਾ ਜਾਂ ਐਨਜੀਓ ਕਿਸੇ ਵੀ ਸਕੂਲ ਤੋਂ ਪ੍ਰੋਫਿਟ ਨਹੀਂ ਲੈ ਸਕਦਾ, ਮਤਲਬ ਕਿ ਕਮਾਈ ਨਹੀਂ ਕੀਤੀ ਜਾ ਸਕਦੀ। ਜਿੰਨਾ ਵੀ ਕਿਸੇ ਸਕੂਲ ਦਾ ਸਾਲਾਨਾ ਖਰਚ ਹੁੰਦਾ ਹੈ, ਓਨੀ ਹੀ ਫੀਸ ਬੱਚਿਆਂ ਤੋਂ ਡਿਵਾਈਡ ਕਰਕੇ ਲਈ ਜਾ ਸਕਦੀ ਹੈ। ਇਸ ਦੇ ਨਾਲ ਹੀ ਜਿਸ ਬੋਰਡ ਨਾਲ ਸਕੂਲ ਸੰਬੰਧ ਰੱਖਦਾ ਹੈ, ਉਸ ਦੀਆਂ ਇਮਤਿਹਾਨ ਦੀਆਂ ਫੀਸਾਂ ਹੀ ਲਈਆਂ ਜਾ ਸਕਦੀਆਂ ਹਨ। ਇਸੇ ਸ਼ਰਤ ਤੇ ਹੀ ਸਰਕਾਰ ਵੱਲੋਂ ਪ੍ਰਾਈਵੇਟ ਸਕੂਲਾਂ ਨੂੰ ਚਲਾਉਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ, ਜਿਸ ਬਾਰੇ ਹਰ private school ਪ੍ਰਬੰਧਕ ਸਰਕਾਰ ਨੂੰ ਪੱਕਾ ਐਫੀਡੇਵਿਟ ਵੀ ਲਿਖ ਕੇ ਦਿੰਦੇ ਹਨ ਕਿ ਅਸੀਂ ਸਿਰਫ ਸਮਾਜ ਭਲਾਈ ਲਈ ਹੀ ਬੱਚਿਆਂ ਨੂੰ ਪੜ੍ਹਾਉਣਾ ਹੈ, ਨਾ ਕਿ ਕਮਾਈ ਕਰਨ ਲਈ। ਕਮਾਈ ਕਰਨ ਲਈ ਸਰਕਾਰ ਕਿਸੇ ਵੀ private school ਨੂੰ ਨਾ ਇਜਾਜ਼ਤ ਦੇ ਸਕਦੀ ਹੈ ਤੇ ਨਾ ਹੀ ਕਦੇ ਦਿੱਤੀ ਹੈ। ਇਸ ਐਫੀਡੇਵਿਟ ਦੀ ਕਾਪੀ ਅਗਰ ਤੁਹਾਨੂੰ ਚਾਹੀਦੀ ਹੈ ਤਾਂ ਆਰਟੀਆਈ ਰਾਹੀਂ ਸਕੂਲ ਦੇ ਸੰਬੰਧਿਤ ਬੋਰਡ ਤੇ ਆਪਣੇ ਸੂਬੇ ਦੇ ਸਿੱਖਿਆ ਵਿਭਾਗ ਤੋਂ ਪ੍ਰਾਪਤ ਕਰ ਸਕਦੇ ਹੋ। ਇਸ ਦੇ ਨਾਲ ਹੀ ਕੋਈ ਵੀ ਸਕੂਲ ਫੀਸਾਂ ਵਿੱਚ ਵਾਧਾ ਨਹੀਂ ਕਰ ਸਕਦਾ। ਫੀਸਾਂ ਵਿੱਚ ਵਾਧਾ ਸਿਰਫ ਤਦ ਹੀ ਕੀਤਾ ਜਾ ਸਕਦਾ ਹੈ ਜੇ ਸਕੂਲ ਘਾਟੇ ਵਿੱਚ ਜਾ ਰਿਹਾ ਹੋਵੇ। ਖਰਚਾ ਪੂਰਾ ਕਰ ਰਹੇ ਸਕੂਲ ਫੀਸ ਵਧਾ ਹੀ ਨਹੀਂ ਸਕਦੇ। ਕੋਈ ਵੀ private school ਤੁਹਾਡੇ ਕੋਲੋਂ ਸਿਰਫ ਟਿਊਸ਼ਨ ਫੀਸ ਹੀ ਲੈ ਸਕਦਾ ਹੈ। ਬਿਲਡਿੰਗ ਫੰਡ ਦੇ ਨਾਂ ਤੇ ਸਕੂਲ ਤੁਹਾਨੂੰ ਸਿਰਫ ਇੱਕ ਵਾਰ ਬੇਨਤੀ ਹੀ ਕਰ ਸਕਦਾ ਹੈ ਤੇ ਉਹ ਵੀ ਤੁਹਾਡੀ ਹੀ ਮਰਜ਼ੀ ਹੈ ਕਿ ਜੇ ਤੁਸੀਂ ਬਿਲਡਿੰਗ ਫੰਡ ਦੇਣ ਦੇ ਸਮਰੱਥ ਨਹੀਂ ਹੋ ਤਾਂ ਸਕੂਲ ਤੁਹਾਡੇ ਤੇ ਦਬਾਅ ਨਹੀਂ ਪਾ ਸਕਦਾ। ਜੇ ਫਿਰ ਵੀ ਸਕੂਲ ਇਸ ਸੰਬੰਧੀ ਕੋਈ ਧੱਕਾ ਕਰਦਾ ਹੈ ਤਾਂ ਇੱਕ ਐਪਲੀਕੇਸ਼ਨ ਸਕੂਲ ਪ੍ਰਿੰਸੀਪਲ ਨੂੰ ਦਿਓ ਤੇ ਬਿਲਡਿੰਗ ਫੰਡ ਨਾ ਦੇ ਸਕਣ ਸੰਬੰਧੀ ਆਪਣੀ ਮਜਬੂਰੀ ਦੱਸੋ ਤੇ ਇਸ ਐਪਲੀਕੇਸ਼ਨ ਦੀ ਇੱਕ ਰਿਸੀਵਿੰਗ ਜ਼ਰੂਰ ਲਓ। ਕੋਈ ਵੀ ਸਕੂਲ ਤੁਹਾਨੂੰ ਇਸ ਐਪਲੀਕੇਸ਼ਨ ਦੀ ਰਿਸੀਵਿੰਗ ਨਹੀਂ ਦੇਵੇਗਾ। ਤਾਂ ਦੂਜਾ ਤਰੀਕਾ ਹੈ ਕਿ ਸਕੂਲ ਦੀ ਆਫੀਸ਼ੀਅਲ ਈਮੇਲ ਤੇ ਐਪਲੀਕੇਸ਼ਨ ਪਾਓ ਤੇ ਇਸ ਦੀ ਕਾਪੀ ਸੰਬੰਧਿਤ ਐਜੂਕੇਸ਼ਨ ਬੋਰਡ ਨੂੰ ਵੀ ਪਾਓ। ਸਕੂਲ ਪ੍ਰਬੰਧਕ ਆਪਣੇ ਹਰ ਖਰਚੇ ਲਈ ਵੀ ਆਪ ਮੁਹਾਰੀ ਨਹੀਂ ਕਰ ਸਕਦੇ। ਸਕੂਲ ਦੇ ਖਰਚਿਆਂ ਤੇ ਪੜ੍ਹਦੇ ਬੱਚਿਆਂ ਦੀਆਂ ਸਹੂਲਤਾਂ ਲਈ ਸਕੂਲ ਨੂੰ ਆਪਣੇ ਨਾਲ ਇੱਕ ਹੋਰ ਕਮੇਟੀ ਚਲਾਉਣੀ ਪੈਂਦੀ ਹੈ ਤੇ ਉਸ ਕਮੇਟੀ ਬਾਰੇ ਸਾਰੇ ਹੀ ਮੈਂਬਰ ਸਕੂਲ ਪੜ੍ਹਦੇ ਬੱਚਿਆਂ ਦੇ ਮਾਂ-ਬਾਪ ਚੋਂ ਹੀ ਲਏ ਜਾਂਦੇ ਹਨ ਤੇ ਇਸ ਨੂੰ ਪੇਰੈਂਟਸ ਕਮੇਟੀ ਕਿਹਾ ਜਾਂਦਾ ਹੈ। ਹਰ private school ਆਪਣੇ ਖਰਚੇ ਪੇਰੈਂਟਸ ਕਮੇਟੀ ਦੀ ਸਲਾਹ ਨਾਲ ਹੀ ਕਰ ਸਕਦਾ ਹੈ।
ਪੇਰੈਂਟਸ ਕਮੇਟੀ ਵਿੱਚ ਜੇ ਤੁਸੀਂ ਵੀ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਸਕੂਲ ਦੇ ਸੰਬੰਧਿਤ ਪ੍ਰਿੰਸੀਪਲ ਤੇ ਬੋਰਡ ਨੂੰ ਮੇਲ ਪਾਓ। ਜੇ ਇਸ ਦਾ ਜਵਾਬ ਨਹੀਂ ਆਉਂਦਾ ਤਾਂ ਇਸ ਦਾ ਕਾਰਨ ਤੁਸੀਂ ਪੁੱਛ ਸਕਦੇ ਹੋ। ਅਕਸਰ ਦੇਖਿਆ ਜਾਂਦਾ ਹੈ ਕਿ private school ਜੋ ਵੀ ਧੱਕੇ ਕਰਦੇ ਹਨ, ਉਸ ਦੀ ਸ਼ਿਕਾਇਤ ਜਾਂ ਤਾਂ ਅਸੀਂ ਪ੍ਰਿੰਸੀਪਲ ਨੂੰ ਕਰਦੇ ਹਾਂ ਤੇ ਜਾਂ ਫਿਰ ਵੱਧ ਤੋਂ ਵੱਧ ਵੱਡੀ ਛਾਲ ਵੱਜੇ ਤਾਂ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੂੰ ਕੀਤੀ ਜਾਂਦੀ ਹੈ। ਅਜਿਹੀਆਂ ਸੈਂਕੜੇ ਨਹੀਂ, ਹਜ਼ਾਰਾਂ ਹੀ ਸ਼ਿਕਾਇਤਾਂ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਕੋਲੇ ਹਰ ਸਾਲ ਆਉਂਦੀਆਂ ਹਨ, ਪਰ ਉਹਨਾਂ ਸ਼ਿਕਾਇਤਾਂ ਤੇ ਕੋਈ ਵੀ ਅਮਲ ਨਹੀਂ ਕੀਤਾ ਜਾਂਦਾ। ਜ਼ਿਲ੍ਹੇ ਦੇ ਡੀਈਓ, ਜ਼ਿਲ੍ਹਾ ਸਿੱਖਿਆ ਅਫਸਰ, ਅਗਰ ਚਾਹੁਣ ਤਾਂ ਇਹਨਾਂ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਅਗਰ ਡੀਈਓ ਦੇ ਹੱਥ ਵਿੱਚ ਕੁਝ ਨਹੀਂ ਹੈ ਤਾਂ ਡੀਸੀ ਸਾਹਿਬ ਇਸ ਤੇ ਕਾਰਵਾਈ ਕਰ ਸਕਦੇ ਹਨ, ਪਰ ਅੱਜ ਤੱਕ ਕਦੇ ਵੀ ਕਿਸੇ ਵੀ ਸਕੂਲ ਤੇ ਕੋਈ ਵੀ ਕਾਰਵਾਈ ਹੁੰਦੀ ਨਹੀਂ ਵੇਖੀ ਗਈ। ਹਾਲਾਂਕਿ ਸਾਨੂੰ ਪਤਾ ਹੈ ਕਿ ਲਗਭਗ ਸਾਰੇ ਹੀ ਸਕੂਲ, ਆਪਾਂ ਚਲੋ ਸਾਰੇ ਵੀ ਨਹੀਂ ਕਹਿੰਦੇ, 95% ਮੰਨ ਕੇ ਚੱਲਦੇ ਹਾਂ, 95% ਸਕੂਲ ਅੱਜ ਬੱਚਿਆਂ ਨਾਲ ਧੋਖਾ ਕਰ ਰਹੇ ਹਨ। ਉਹਨਾਂ ਬੱਚਿਆਂ ਨਾਲ ਧੋਖਾ ਹੋ ਰਿਹਾ ਹੈ ਜਿਨ੍ਹਾਂ ਬੱਚਿਆਂ ਨੂੰ ਅਸੀਂ ਸਕੂਲ ਦੇ ਵਿੱਚ ਸਿਖਾਉਣ ਲਈ ਭੇਜਦੇ ਹਾਂ, ਪਰ ਉਹਨਾਂ ਬੱਚਿਆਂ ਦੀ ਹੀ ਲੁੱਟ ਹੋ ਰਹੀ ਹੈ। ਇਹ ਵੀਡੀਓ ਵੇਖ ਕੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚੇ ਨਾਲ ਸੰਬੰਧਿਤ ਸਕੂਲ ਬੱਚੇ ਦੀ ਲੁੱਟ ਖਸੁੱਟ ਕਰ ਰਿਹਾ ਹੈ, ਤਾਂ ਇਸ ਦੀ ਸ਼ਿਕਾਇਤ ਤੁਸੀਂ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਡਿਪਟੀ ਕਮਿਸ਼ਨਰ ਨੂੰ ਦੇ ਸਕਦੇ ਹੋ। ਜੇ ਤੁਸੀਂ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਡਿਪਟੀ ਕਮਿਸ਼ਨਰ ਨੂੰ ਦਿੱਤੀ ਹੋਈ ਸ਼ਿਕਾਇਤ ਤੋਂ ਸੰਤੁਸ਼ਟ ਨਹੀਂ ਹੋ ਅਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ, ਤਾਂ ਤੁਸੀਂ ਇਸ ਦੀ ਸ਼ਿਕਾਇਤ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਨੂੰ ਦੇ ਸਕਦੇ ਹੋ। ਪਰ ਸ਼ਿਕਾਇਤ ਦੇਣ ਲੱਗਿਆਂ ਸ਼ਿਕਾਇਤ ਦੀ ਇੱਕ ਕਾਪੀ ਅਤੇ ਉਸ ਕਾਪੀ ਦੇ ਉੱਪਰ ਪੁਲਿਸ ਨੂੰ ਦਿੱਤੀ ਗਈ ਸ਼ਿਕਾਇਤ ਦਾ ਡਾਇਰੀ ਨੰਬਰ ਜ਼ਰੂਰ ਲਗਵਾਓ। ਅਗਰ ਫਿਰ ਵੀ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਤੁਸੀਂ ਇਹ ਡਾਇਰੀ ਨੰਬਰ ਲੱਗੀ ਹੋਈ ਸ਼ਿਕਾਇਤ ਲੈ ਕੇ ਸਿੱਧਾ ਅਦਾਲਤ ਵਿੱਚ ਪੇਸ਼ ਹੋ ਸਕਦੇ ਹੋ ਅਤੇ ਆਪਣਾ ਪੱਖ ਰੱਖ ਸਕਦੇ ਹੋ। ਅਦਾਲਤ ਦੇ ਆਦੇਸ਼ਾਂ ਨਾਲ ਜ਼ਿਲ੍ਹਾ ਸਿੱਖਿਆ ਅਫਸਰ ਇਹ ਕਾਰਵਾਈ ਜ਼ਰੂਰ ਕਰਨਗੇ ਅਤੇ ਤੁਹਾਡੀ ਸ਼ਿਕਾਇਤ ਦਾ ਨਿਪਟਾਰਾ ਜ਼ਰੂਰ ਹੋਵੇਗਾ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਛੇਤੀ ਹੀ। ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜੇ ਇਹ ਜਾਣਕਾਰੀ ਤੁਹਾਨੂੰ ਸਹੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋ ਸਕਦਾ ਹੈ ਹੋਰ ਵੀ ਕਿਸੇ ਦਾ ਜ਼ਮੀਰ ਜਾਗ ਸਕੇ।